ਨੀ ਮੈਂ ਮਰ ਜਾਂ।
ਆਪ ਸਭ ਨੂੰ ਪਤਾ ਹੈ ਕਿ ਹਰ ਇੱਕ ਮੁੰਡਾ ਕੁੜੀ ਬਾਹਰਲੇ ਮੁਲਕ ਤੋਂ ਆ ਕੇ ਆਪਣੇ ਮਾਂ ਪਿਓ ਨੂੰ ਵੱਖਰੇ ਹੀ ਤਰੀਕੇ ਨਾਲ ਸਰਪ੍ਰਾਈਜ਼ ਦਿੰਦੇ ਹਨ। ਉੱਥੇ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੁੰਡਾ ਕੈਨੇਡਾ ਤੋਂ ਬਿਨਾਂ ਦੱਸੇ ਘਰ ਡਾਕੂ ਬਣ ਕੇ ਆਉਂਦਾ ਤੇ ਜਦੋਂ ਮਾਂ ਆਪਣੇ ਪੁੱਤ ਨੂੰ ਦੇਖਦੀ ਆ ਤੇ ਮਾਂ ਦੀਆਂ ਚੀਕਾਂ ਨਿਕਲ ਜਾਂਦੀਆਂ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ ਪਲਕਾਂ ਨੂੰ।
ਉਹਦਾ ਦੋਸਤ ਆ ਜੀ।
ਕੌਣ ਆ ਗਿਆ?